ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਅੱਜ ਵੀਰੇ ਆਪਾਂ ਵੀਡੀਓ ਲੈ ਕੇ ਆਏ ਹਾਂ, ਥੋੜ੍ਹੀ ਜ਼ਰੂਰੀ ਆ, ਬਹੁਤ ਵਧੀਆ ਚੀਜ਼ ਵੀ ਆ ਹਨਾ, ਜਿਹੜੀ ਤੁਹਾਨੂੰ ਦਿਖਾਵਾਂਗੇ। ਅਤੇ ਵੀਡੀਓ ਜ਼ਰੂਰੀ ਇਉਂ ਆ ਕਿ ਉਹ ਆਪਣੇ ਆਮ ਜੱਟ ਜ਼ਿਮੀਂਦਾਰਾਂ ਦੀ ਜ਼ਿੰਦਗੀ 'ਚ ਜਾਂ ਪਸ਼ੂ ਰੱਖੇ ਆ, ਕੰਮ ਆਉਣ ਵਾਲੀ ਚੀਜ਼ ਆ। ਮੇਨ ਗੱਲ ਵੀਰੇ ਉਹ ਆ ਕਿ ਕੰਮ ਆਉਣ ਵਾਲੀ ਤਾਂ ਚਲੋ ਹੈਗੀ ਹੈਗੀ ਆ ਕਿ ਹਰ ਇੱਕ ਦੀ ਪਹੁੰਚ ਆ, ਹਰ ਇੱਕ ਦੀ ਪਹੁੰਚ ਇਹ ਆ ਕਿ ਓਨੇ ਕੁ ਪੈਸਿਆਂ 'ਚ, ਜਿੰਨੇ ਕੁ ਪੈਸਿਆਂ 'ਚ ਉਹ ਲੱਗਦਾ ਵਾ ਸਮਾਨ, ਵੀ ਓਨੇ ਕੁ ਪੈਸਿਆਂ 'ਚ ਹਰ ਇੱਕ ਬੰਦਾ ਲਵਾ ਸਕਦਾ ਵਾ। ਇਹ ਹਾਂਜੀ, ਆਪਾਂ ਉੱਪਰ ਉਹ ਵੀਰ ਦਾ ਨੰਬਰ ਵੀ ਲਵਾਵਾਂਗੇ, ਤੁਸੀਂ ਉਹਦੇ ਨਾਲ ਵੀ ਸੰਪਰਕ ਕਰ ਸਕਦੇ ਹੋ। ਹਾਂਜੀ ਵੀਰੇ, ਆਪਾਂ ਆਹ ਆਪਣੇ ਪਸ਼ੂ ਖੜ੍ਹੇ ਆ ਜੀ, ਅਤੇ ਆਪਾਂ ਹੁਣ ਉਹ ਚੀਜ਼ ਕਰਦੇ ਹਾਂ ਜੀ ਔਨ। ਆਹ ਉਹ ਚੀਜ਼ ਲੱਗੀ ਆ ਜੀ, ਇਹ ਲਵਾਏ ਆ ਜੀ ਬਹੁਤ ਹੀ ਸਸਤੇ, ਮੰਨ ਲਾ ਲੱਗ ਜਾਂਦੇ ਆ ਇਹ, ਕੋਈ ਇਹਨਾਂ ਦਾ ਜ਼ਿਆਦਾ ਬਜਟ ਨਹੀਂ। ਅਤੇ ਫੁਹਾਰੇ ਪਸ਼ੂਆਂ ਲਈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਵੀਰੇ ਹੈ ਨਾ। ਗਰਮੀ ਤੁਹਾਨੂੰ ਵੀ ਪਤਾ ਵੀ ਹੁਣ ਤਾਂ ਹੱਦ ਹੀ ਹੋਈ ਪਈ ਆ ਗਰਮੀ ਵਾਲੀ। ਅਤੇ ਇਹਨਾਂ ਦੀ ਤੁਹਾਨੂੰ ਹੁਣ ਦਿੰਦੇ ਆ ਜੀ ਜਾਣਕਾਰੀ ਆਪਾਂ। ਇਹਦੇ ਵਿੱਚ ਉਹਨਾਂ ਨੇ ਦਿੱਤੀਆਂ ਜੀ ਨੌ ਨਿਊਜ਼ਲਾਂ ਵਾ ਇਹ, ਅਤੇ ਪੈਂਤੀ ਕੁ ਸੌ ਆਹ ਤੁਸੀਂ ਹੁਣ ਦੇਖ ਹੀ ਸਕਦੇ ਆ ਜੀ ਉੱਪਰ ਕਿਵੇਂ ਆਪਣੇ ਆਹ ਧੁੰਦ ਜੀ ਬਣ ਬਣ ਕੇ ਡਿੱਗੀ ਜਾਂਦੀ ਆ। ਥੋੜ੍ਹਾ ਜਿਹਾ ਨਾ ਜ਼ਿਆਦਾ ਮੰਨ ਲਾ ਵੀ ਇਹ ਸਿੱਟਦੇ ਆ ਆਹ ਧੁੰਦ ਜੀ ਬਣਾ ਬਣਾ ਕੇ, ਇਹਦੇ ਬਾਰੇ ਵੀ ਆਪਾਂ ਕਰਾਂਗੇ ਗੱਲ। ਅਤੇ ਜੇ ਮੰਨ ਲਾ ਜਿਵੇਂ ਆਹ ਤੁਸੀਂ ਦੇਖ ਰਹੇ ਹੋਵੋਗੇ, ਇਹਦੇ ਵਿੱਚ ਦੋ ਨਿਊਜ਼ਲਾਂ, ਜੇ ਦੋਨੇ ਚਲਾ ਦਈਏ ਫਿਰ ਤਾਂ ਯਾਰ ਸਿਰਾ ਹੀ ਹੋ ਜਾਂਦਾ ਯਾਰ ਹੈ ਨਾ। ਇੱਕ ਤਾਂ ਆਹ ਚੀਜ਼ ਲੱਗਦੀ ਆ ਮੇਨ, ਤੁਸੀਂ ਦੇਖ ਰਹੇ ਹੋ ਹੁਣ ਇਸ ਟਾਈਮ ਹੈ ਨਾ ਜੀ, ਇਹ ਚੀਜ਼ ਇਹਦੇ ਵਿੱਚ ਮੇਨ ਆ ਵੀ ਇਹਨੇ ਗਾਂਹ ਪ੍ਰੈਸ਼ਰ ਬਣਾਉਣਾ। ਆਹ ਤੁਸੀਂ ਦੇਖ ਸਕਦੇ ਹੋ ਜੀ। ਹਾਂਜੀ, ਆਹ ਡੱਬੇ ਜਿਹੇ ਦਾ ਹੀ ਕੰਮ ਆ ਸਾਰਾ, ਆਹ ਵੀ ਵਾਈਬ੍ਰੇਟ ਵੀ ਕਰ ਰਿਹਾ ਵਾ, ਅਤੇ ਆਹ ਡੱਬੀ ਜੀ ਨਾਲ ਲੱਗਦੀ ਆ। ਅਤੇ ਮੰਨ ਲਓ ਜੀ ਆਪਣਾ ਖਰਚਾ ਆਇਆ ਇਹਦੇ ਵਿੱਚ ਜੀ ਪੈਂਤੀ ਕੁ ਸੌ ਰੁਪਈਆ ਜੀ, ਤਿੰਨ ਹਜ਼ਾਰ ਪੈਂਤੀ ਸੌ। ਅਤੇ ਬਾਕੀ ਮਾੜਾ ਮੋਟਾ ਉਹਦੀ ਮੰਨ ਲਾ ਵੀ ਜਿਹੜਾ ਮੁੰਡਾ ਆਉਂਦਾ ਹੈ ਨਾ, ਲਾ ਕੇ ਜਾਂਦਾ ਜੋ ਉਹਦੇ ਚਾਰਜ ਹੋਊਗਾ। ਅਤੇ ਬਹੁਤ ਹੀ ਸਸਤਾ ਕੰਮ ਆ। ਅਤੇ ਇੱਕ ਵੀਰੇ ਜਿਵੇਂ ਮੰਨ ਲਾ ਵੀ ਇਹਦੇ ਵਿੱਚ ਨਾ ਆਹ ਦੋ ਦੋ ਨਿਊਜ਼ਲਾਂ ਲੱਗੀਆਂ ਹੋਈਆਂ, ਆਹ ਦੋ ਦੋ ਨਿਊਜ਼ਲਾਂ ਇਹਦੇ ਵਿੱਚ ਲੱਗੀਆਂ ਹੋਈਆਂ, ਇਹ ਤੁਸੀਂ ਇੱਕ ਵੀ ਲਵਾ ਸਕਦੇ ਆ। ਇਹ ਵੀਰੇ ਇੱਕ ਵੀ ਲਵਾ ਸਕਦੇ ਆ, ਇੱਕ ਦੇ ਵਿੱਚ ਆਏ ਆ ਨਾਲੇ ਤਾਂ ਖਰਚਾ ਘੱਟ ਜੂਗਾ ਹੈ ਨਾ ਜੀ। ਅਤੇ ਮੰਨ ਲਾ ਜਿਹਨੇ ਆਹ ਚਾਰਾਂ ਕੁ ਪਸ਼ੂਆਂ ਨੂੰ ਲਵਾਉਣੇ ਆ, ਅਤੇ ਮੈਨੂੰ ਨਹੀਂ ਲੱਗਦਾ ਵੀ ਉਹ ਜ਼ਿਆਦਾ ਪੈਸੇ ਲੱਗਣਗੇ। ਅਤੇ ਬਾਕੀ ਰਹੀ ਗੱਲ ਪੈਸਿਆਂ ਦੀ, ਪੈਸੇ ਵੀਰੇ ਤੁਹਾਡੇ ਪੂਰੇ ਹੋ ਜਾਣੇ ਆ, ਕਿਉਂਕਿ ਗਰਮੀ ਆ, ਜਿਵੇਂ ਗਾਈਆਂ ਗੁਈਆਂ ਨੂੰ ਤਾਂ ਖਾਸ ਕਰਕੇ ਇਹ ਥੋੜ੍ਹੀ ਮੱਝਾਂ ਤਾਂ ਹੋਰ ਹਿਸਾਬ ਦੀਆਂ ਹੈ ਨਾ, ਗਰਮਾਂ ਗਰਮੀਆਂ 'ਚ ਗਾਈਆਂ ਨੂੰ ਵੱਧ ਲੱਗਦੀ ਆ ਗਰਮੀ, ਅਤੇ ਇਹਨਾਂ ਨੇ ਓਨਾ ਕੁ ਦੁੱਧ ਵੀ ਵੱਧ ਜਾਣਾ ਹੈ ਨਾ ਜੀ। ਜੇ ਮੰਨ ਲਾ ਪਾਈਆ ਪਾਈਆ ਇਹਦਾ ਵੀ ਫਰਕ ਪੈ ਗਿਆ, ਇਹ ਤਾਂ ਦੋ ਮਹੀਨਿਆਂ 'ਚ ਹੀ ਪੈਸੇ ਪੂਰੇ ਹੋ ਜਾਣਗੇ। ਅਤੇ ਬਾਕੀ ਜੇ ਇਹਦੇ ਵਿੱਚ ਮਾੜੀ ਮੋਟੀ ਆਊਗੀ ਦਿੱਕਤ ਤਾਂ ਉਹ ਆਪਾਂ ਠੀਕ ਕਰਵਾ ਵੀ ਸਕਦੇ ਹਾਂ। ਚਲੋ ਸਾਲ ਖੰਡ ਬਾਅਦ ਜੇ ਮੰਨ ਲਾ ਆਉਂਦੀ ਵੀ ਆ, ਚਲੋ ਹਜੇ ਤਾਂ ਆਪਾਂ ਹੁਣੇ ਹੀ ਲਵਾਏ ਆ ਅਤੇ ਆਪਾਂ ਗਾਂਹ ਇਹਦਾ ਆਊਗਾ ਰਿਜ਼ਲਟ। ਅਤੇ ਤਾਰਾਂ ਤੂਰਾਂ ਹਜੇ ਉੱਚੀਆਂ ਕਰਕੇ ਬੰਨ੍ਹਣੀਆਂ, ਹਜੇ ਤਾਂ ਕਰਨਾ ਵੀਰੇ ਪੱਕਾ ਕੰਮ। ਅਤੇ ਜੱਸਾ ਉਹ ਵੀਰ ਦਾ ਨਾਮ ਆ ਜੀ, ਅਤੇ ਪਿੰਡ ਉਹਦਾ ਝੰਡੇ ਵਾਲਾ, ਜ਼ਿਲ੍ਹਾ ਮੋਗਾ। ਇੱਕ ਵਾਰੀ ਉਹਦਾ ਮੈਂ ਨੰਬਰ ਬੋਲ ਵੀ ਦਿੰਦਾ ਜੀ, ਇਕਾਨਵੇਂ ਇੱਕ ਸਤਵੰਜਾ ਗਿਆਰਾਂ ਛੇ ਸੌ ਬਹੱਤਰ, ਇਕਾਨਵੇਂ ਇੱਕ ਸਤਵੰਜਾ ਗਿਆਰਾਂ ਛੇ ਬਹੱਤਰ। ਮੈਂ ਉੱਪਰ ਸਕਰੀਨ 'ਤੇ ਵੀ ਲਾ ਦਿੰਦਾ ਜੀ, ਆਹ ਜਿਹੜਾ ਇਸ ਟਾਈਮ ਨੰਬਰ ਚੱਲ ਰਿਹਾ ਉਹਨਾਂ ਦਾ ਨੰਬਰ ਆ ਜੀ, ਤੁਸੀਂ ਕਨੈਕਟ ਕਰ ਸਕਦੇ ਆ ਜੀ। ਬਹੁਤ ਵਧੀਆ ਵੀਰੇ, ਸਾਨੂੰ ਤਾਂ ਇਹ ਚੀਜ਼ ਲੱਗੀ ਜਾਣੀ ਹਫ਼ਤਾ ਹੋ ਗਿਆ ਇਹਨਾਂ ਨੂੰ ਲਵਾਇਆਂ ਨੂੰ, ਅਤੇ ਮੰਨ ਲਾ ਵੀ ਬਹੁਤ ਵਧੀਆ ਚੀਜ਼ ਆ ਯਾਰ। ਜੇ ਮੰਨ ਲਾ ਵੀ ਪਸ਼ੂ ਇੱਕ ਹਿਸਾਬ ਦੇ ਯਾਰ ਸਵਰਗ 'ਚ ਆ ਗਏ ਹੈ ਨਾ। ਅਤੇ ਚਲੋ ਠੀਕ ਆ ਜੀ, ਇਹਦੇ ਨਾਲ ਹੀ ਕਰਦੇ ਹਾਂ ਵੀਡੀਓ ਖਤਮ। ਸਤਿ ਸ੍ਰੀ ਅਕਾਲ ਜੀ।